ਦੋਸਤੋ, ਅੱਜ ਮੈਂ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਦੀ ਇੱਕ ਵੀਡੀਓ ਵੇਖੀ ਤੇ ਵੀਡੀਓ ਵੇਖ ਕੇ ਮੇਰਾ ਮਨ ਬੜਾ ਦੁਖੀ ਹੋਇਆ ਵੀ ਇਹਨਾਂ ਲੋਕਾਂ ਦੀ ਮਾਨਸਿਕਤਾ ਕਿੱਥੇ ਖੜ੍ਹੀ ਹੈ। ਇਹ ਕਿੱਡੀ ਛੋਟੀ ਤੇ ਕੋਝੀ ਸੋਚ ਦੇ ਮਾਲਕ ਨੇ ਇਹ ਲੋਕ, ਵੀ ਜਦੋਂ ਇਹ ਬੋਲਣ ਲੱਗਦੇ ਨੇ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਬੋਲ ਕੀ ਰਹੇ ਹਾਂ। ਉਹ ਸਰਦਾਰ ਬੂਟਾ ਸਿੰਘ ਜੀ ਬਾਰੇ ਚਰਚਾ ਕਰ ਰਿਹਾ ਸੀ ਔਰ ਉਹਦੇ ਅਲਫਾਜ਼ ਸੁਣ ਕੇ ਮੇਰਾ ਹਿਰਦਾ ਵਲੂੰਧਰਿਆ ਗਿਆ ਵੀ ਇਹਨਾਂ ਦੀ ਮਾਨਸਿਕਤਾ ਕੀ ਆ। ਉਹਦੇ ਅਲਫਾਜ਼ ਸਨ ਵੀ ਇਹ ਕਾਲੇ ਜਿਹੇ ਰੰਗ ਦਾ ਸੀ, ਇਹ ਪੱਠੇ ਪਾਉਂਦਾ ਹੁੰਦਾ ਸੀਗਾ ਤੇ ਸਾਡੀ ਬੜੀ ਯਸ਼ਸਵੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਹਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾ ਦਿੱਤਾ। ਉਹ ਮੇਰੇ ਭਰਾ, ਇੱਕ ਤੇ ਤੂੰ ਆਪਣੇ ਦਿਮਾਗ ਦਾ ਇਲਾਜ ਕਰਾ, ਕਿਉਂਕਿ ਤੂੰ ਦਿਮਾਗੀ ਤੌਰ ਤੇ ਪਰੇਸ਼ਾਨ ਹੈ। ਇੱਕ ਤੇ ਤੇਰੀ ਚਾਲ ਢਾਲ ਬੜੀ ਮਜ਼ੇਦਾਰ ਜਿਹੀ ਆ। ਉਸ ਤੋਂ ਬਾਅਦ ਜਿਹੜੀਆਂ ਤੂੰ ਇਹੋ ਜਿਹੀਆਂ ਗੱਲਾਂ ਕਰਦਾ ਨਾ, ਉਸ ਤੋਂ ਬਾਅਦ ਹੋਰ ਤੇਰੇ ਤੇ ਹਾਸਾ ਵੀ ਆਉਂਦਾ ਤੇ ਦੁੱਖ ਵੀ ਆਉਂਦਾ ਵੀ ਤੂੰ ਕਾਂਗਰਸ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਬਣਨ ਦੇ ਕਾਬਿਲ ਹੈ? ਉਹ ਤੇਰੇ 'ਚ ਕਾਬਲੀਅਤ ਹੈ? ਤੂੰ ਬੋਲਦਾ ਕੀ ਆ, ਤੂੰ ਕਰਦਾ ਕੀ ਆ, ਤੇਰੇ ਲੱਛਣ ਕੀ ਨੇ? ਮੇਰਾ ਮਨ ਦੁਖੀ ਹੋਇਆ। ਉਹ ਸਰਦਾਰ ਜੀ, ਮੇਰੀ ਬੇਨਤੀ ਸੁਣੋ, ਸਰਦਾਰ ਬੂਟਾ ਸਿੰਘ ਆਪਣੀ ਕਾਬਲੀਅਤ ਦੇ ਸਿਰ ਦੇ ਉੱਤੇ ਦੇਸ਼ ਦਾ ਗ੍ਰਹਿ ਮੰਤਰੀ ਸੀਗੇ। ਕੋਈ ਪੱਠੇ ਪਾਉਣਾ ਉਹਦੀ ਕੁਆਲਿਟੀ ਜਾਂ ਇਹ ਕੋਈ ਮਤਲਬ ਕਿ ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਜੇ? ਪੱਠੇ ਪਾਉਣਾ ਗੁਨਾਹ ਆ? ਜੇ ਮੇਰੇ ਘਰ 'ਚ ਮਾਲ ਡੰਗਰ ਹੈਗਾ ਤੇ ਮੈਂ ਉਹਨੂੰ ਪੱਠੇ ਪਾਉਂਦਾ ਤੇ ਇਹਦਾ ਮਤਲਬ ਕਿ ਮੈਂ ਇਨਸਾਨ ਨਹੀਂ ਆ? ਵੀ ਉਹਨੂੰ ਮੈਂ ਪੱਠੇ ਪਾਉਂਦਾ ਸੀ, ਤੁਸੀਂ ਉਹਨੂੰ ਗ੍ਰਹਿ ਮੰਤਰੀ ਬਣਾਤਾ। ਵਾਹ ਬਈ ਵਾਹ, ਉਹਦੇ 'ਚ ਕੋਈ ਕਾਬਲੀਅਤ ਸੀ, ਉਹ ਤਾਂ ਗ੍ਰਹਿ ਮੰਤਰੀ ਬਣਿਆ। ਉਹ ਪੱਠੇ ਪਾਉਣ ਕਰਕੇ ਗ੍ਰਹਿ ਮੰਤਰੀ ਨਹੀਂ ਸੀ ਬਣਿਆ ਮੇਰੇ ਵੀਰ। ਦੂਸਰੀ ਗੱਲ, ਇਹ ਕਾਲੇ ਰੰਗ ਦਾ ਸੀ। ਉਹ ਕਾਲੇ ਤੇ ਗੋਰੇ ਦੋ ਹੀ ਤਰ੍ਹਾਂ ਦੇ ਰੰਗ ਉਸ ਪਰਮਾਤਮਾ ਨੇ ਬਣਾਏ ਨੇ। ਹੁਣ ਭਰਾਵਾ, ਤੈਨੂੰ ਰਾੜ ਨਹੀਂ ਲੱਗੀ ਤੇ ਸਾਡਾ ਕੀ ਕਸੂਰ ਹੈ ਇਹਦੇ ਵਿੱਚ? ਤੂੰ ਕਦੀ ਗ੍ਰਹਿ ਮੰਤਰੀ ਨਹੀਂ ਬਣ ਸਕੇਗਾ, ਕਿਉਂਕਿ ਤੂੰ ਰੜਿਆ ਹੀ ਨਹੀਂ। ਉਹ ਭਰਾ ਮੇਰੇ, ਮਾਨਸਿਕਤਾ ਠੀਕ ਕਰ ਆਪਣੀ, ਤੇਰੇ ਦਿਮਾਗ 'ਚ ਫਾਲਟ ਆ। ਉਹ ਕਾਲੇ ਰੰਗ ਦਾ ਸੀ, ਉਹ ਪੱਠੇ ਪਾਉਂਦਾ। ਯਾਰ, ਕੀ ਤੁਹਾਡੇ ਦਿਮਾਗ, ਕਾਂਗਰਸੀ ਸਾਰੇ ਇਸੇ ਬਿਰਤੀ ਦੇ ਮਾਲਕ ਨੇ? ਉਹ ਪਰਮਾਤਮਾ ਦਾ, ਰੱਬ ਦਾ ਵਾਸਤਾ ਤੁਹਾਨੂੰ, ਤੁਸੀਂ ਥੋੜ੍ਹੀ ਜਿਹੀ ਆਪਣੀ ਮਾਨਸਿਕਤਾ ਠੀਕ ਕਰੋ। ਜੇ ਕੋਈ ਦਲਿਤ ਪਰਿਵਾਰ 'ਚ ਜਨਮ ਲੈ ਲਿਆ ਕਿਸੇ ਨੇ ਤੇ ਤੁਸੀਂ ਉਹਦਾ ਸ਼ੋਸ਼ਣ ਕਰੋ ਤੇ ਇਸ ਤਰੀਕੇ ਨਾਲ ਕਰੋ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਮਰਿੰਦਰ ਰਾਜਾ ਵੜਿੰਗ ਇਸ ਗੱਲ ਤੇ ਆਪਣੀ ਮਾਫੀ ਮੰਗੇ। ਦੂਸਰੀ ਗੱਲ, ਉਹ ਬਾਜ ਆ ਜਾਓ। ਇਹ ਇਹਨਾਂ ਵੋਟਾਂ ਨੇ ਹੀ ਤੁਹਾਨੂੰ ਜਿਤਾਇਆ ਅਮਰਿੰਦਰ ਰਾਜਾ ਵੜਿੰਗ ਜੀ। ਜੇ ਤੁਸੀਂ ਐਡੀ ਨੀਵੀਂ ਸੋਚ ਲੈ ਕੇ ਸਾਡੇ ਸਮਾਜਾਂ ਦੇ ਪ੍ਰਤੀ ਚੱਲਦੇ ਜੇ, ਨਾ ਤੇ ਕੋਈ OBC ਤੁਹਾਡੇ ਨਾਲ ਖੜੋਣਾ ਤੇ ਨਾ ਹੀ ਕੋਈ SC ਸਮਾਜ ਦਾ ਬੰਦਾ ਖੜੋਣਾ, ਕਿਉਂਕਿ ਤੁਸੀਂ ਸਾਨੂੰ ਬੜੀ ਛੋਟੀ ਨਿਗਾਹ ਨਾਲ, ਬੜੀ ਕੋਝੀ ਨਿਗਾਹ ਦੇ ਨਾਲ ਦੇਖਦੇ ਜੇ। ਸੋ ਮੈਂ ਆਪਣੇ ਸਮਾਜਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਪੂਰਨ ਤੌਰ ਤੇ ਬਾਈਕਾਟ ਕਰ ਦਿਓ। ਇਹ ਸਾਡੇ ਸਮਾਜ ਦਾ ਸ਼ੋਸ਼ਣ ਕਰਨ ਤੋਂ ਸਿਵਾਏ ਇਹਨਾਂ ਕੋਲ ਕੋਈ ਕੰਮ ਨਹੀਂ। ਮੈਂ ਰਾਜਾ ਅਮਰਿੰਦਰ ਵੜਿੰਗ ਦੇ ਇਹਨਾਂ ਲਫ਼ਜ਼ਾਂ ਦੀ ਬੜੇ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।